ਡੱਕਣ ਦੀਆਂ ਸਵਾਰਾਂ ਤੇ ਇਧਰ ਮਨਜੀਤ ਦੀ ਵਿਸਲ ਕੀ ਆਖਦੀ ਹੈ ਵੀ ਚੱਲ ਵੀ ਜਗਪਾਲ ਸਿੰਘ ਕਰਕੇ ਨਾ ਤਿਆਰੀ। ਤੇ ਉਹਦੇ ਨਾਲ ਦੀ ਨਾਲ ਇੱਕ ਸਾਈਡ ਤੇ ਹੋ ਕੇ ਬਹਿ ਜਾਓ ਵੀਰੇ, ਜਿਹਨਾਂ ਦਾ ਅਗਲਾ ਮੁਕਾਬਲਾ ਲੱਗਦਾ ਰਸੂਲਪੁਰ ਦੀ ਟੀਮ ਮੇਰੇ ਖਿਆਲ ਦੇ ਵਿੱਚ ਗਰਾਊਂਡ ਦੇ ਵਿੱਚ ਆਈ ਹੈ।
ਭਾਈ ਭਾਈ ਉਧਰਲੀ ਸਾਈਡ ਹੀ ਰਹੋ
ਤੇ ਇਧਰ ਜਗਪਾਲ ਨੌਜਵਾਨ ਚਿੱਟਾ ਕੁੱਕੜ ਬਨੇਰੇ ਤੇ ਚਿੱਟੀ ਨੀਕਰ ਵਾਲਿਆ ਸਾਰਿਆਂ ਦੀ ਅੱਖ ਤੇਰੇ ਤੇ। ਲੈ ਵੀ ਜਗਪਾਲ ਰਾਮੇ ਵਾਲਿਆ ਸਾਰਿਆਂ ਦੀ ਅੱਖ ਤੇਰੇ ਤੇ ਲੱਗੀ ਏ।
ਵੀਰੇ, ਸਾਈਡ ਤੇ ਰਹੇ।
ਉਧਰ ਗੁੱਟ ਫੜ ਕੈਂਚੀ ਲਾਈ ਏ, ਜਦੋਂ ਮਨਜੀਤ ਝਨੇਰ ਨੇ ਵਿਸਲ ਵਜਾਈ ਏ ਤੇ ਅੰਕ ਇਸ ਡੱਲੇ ਵਾਲੇ ਨੌਜਵਾਨ ਦੇ ਖਾਤੇ ਦੇ ਵਿੱਚ। ਚੱਲ ਵੀ ਕਾਲਾ ਨੌਜਵਾਨ ਕਬੱਡੀ ਕਬੱਡੀ ਕਰਦੇ, ਇਸੇ ਦੀ ਧਰਤੀ ਦਾ ਜੰਪਲ ਨੌਜਵਾਨ ਅੱਜ ਡੱਲੇ ਦਾ ਬਣ ਕੇ ਖੇਡਦਾ ਹੈ। ਤੇਜ਼ ਤਰਾਰ ਕਬੱਡੀ ਇਸ ਕਾਲੇ ਨੌਜਵਾਨ ਨੇ ਪਾਈ ਏ ਤੇ ਕੀ ਆਖਦਾ ਹੈ, ਅੰਕ ਕਾਲੇ ਨੌਜਵਾਨ ਡੱਲੇ ਵਾਲੇ ਦੇ ਖਾਤੇ ਦੇ ਵਿੱਚ। ਤੇ ਜਗਪਾਲ
ਭਾਈ ਭਾਈ ਪਰਲੇ ਪਾਸੇ ਖੜੀ ਆ ਯਾਰ। ਹੈਲੋ ਵੀਰੇ, ਉਹ ਵੱਡੇ ਕਿਆ ਯਾਰ ਇਹਨੂੰ ਢਿੱਲੋਂ
ਬੁਲਾਉਂਦੇ ਨੇ ਜਗਪਾਲ ਨੂੰ ਡੱਕਣ ਦੀਆਂ ਹੱਥ ਜੋੜ ਕੇ ਹੋ ਗਈਆਂ ਨੇ।
ਵੀਰੇ।
ਘੁਲਦੀ ਹੈ ਪੰਜਾਬ ਦੀ ਜਵਾਨੀ, ਦੁੱਧ ਮੰਨਣ ਨਾਲ ਪਲੀ ਜਵਾਨੀ ਦੇ ਮੁਕਾਬਲੇ ਹੋ ਗਏ ਨੇ। ਉਧਰ ਇੱਕ ਵਾਰ ਫੇਰ ਬੂਟ ਫੜ ਕੈਂਚੀ ਲਾਉਣ ਦੀ ਗੱਲ ਕਰਦਾ ਡੱਲੇ ਵਾਲਾ ਨੌਜਵਾਨ, ਤੀਲੀ ਤੋਂ ਵੜ ਗਿਆ ਲਾਉਣ ਗਿਆ ਲੋਕਾਂ ਨੂੰ। ਚੱਲ ਵੀ ਗਾਂਧੀ ਨੌਜਵਾਨ ਡੱਲੇ ਵਾਲਾ ਕਬੱਡੀ ਕਰਦਾ ਹੈ ਕਿ ਗਾਂਧੀ ਸੁਰਖਪੁਰੀਆ ਨੌਜਵਾਨ ਹੈ ਤੇ ਇਹ ਗਾਂਧੀ ਨੌਜਵਾਨ ਡੱਲੇ ਵਾਲਾ ਆਰੀ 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 ਡੋਲੇ ਤੇ ਤਵੀਤ ਬੰਨ ਕੇ ਗਾਂਧੀ ਬਣ ਗਿਆ ਕਬੱਡੀ ਦਾ ਖਿਡਾਰੀ ਤੇ ਅੰਕ ਗਾਂਧੀ ਨੌਜਵਾਨ ਡੱਲੇ ਵਾਲੇ ਦੇ ਖਾਤੇ ਦੇ ਵਿੱਚ ਜੁੜਿਆ। ਚੱਲ ਵੀ ਨੌਜਵਾਨਾਂ ਪਾ ਤੇ ਕਬੱਡੀ।
ਰੈਫਰੀ ਵੀਰੇ।
ਇਧਰ ਭਿੰਡਰਾਂ ਦੀ ਟੀਮ ਵੀ ਗਰਾਊਂਡ ਦੇ ਵਿੱਚ ਆ ਗਈ ਹੈ ਤੇ ਵੀਰ ਮੇਰੇ ਇੱਕ ਸਾਈਡ ਤੇ ਹੋ ਕੇ ਬਹਿ ਜਾਓ। ਉਧਰ ਮੋਟੀਆਂ ਪੱਟਾਂ ਦੇ ਮੈਚ ਕਰਦਾ ਨੌਜਵਾਨ ਬਹੁਤ ਹੀ ਵਧੀਆ ਮੈਚ ਕਰਾਉਣ ਦੀ ਗੱਲ ਕਰਦੇ ਨੇ। ਇਧਰ ਤਰਸੇਮ ਨੌਜਵਾਨ ਲਓ ਵੀ ਖਿਡਾਰੀ ਵੀਰੋ, ਇੱਕ ਸਾਈਡ ਤੇ ਹੋ ਕੇ ਬਹਿ ਜਾਓ ਜਿਨ੍ਹਾਂ ਦਾ ਮੁਕਾਬਲਾ ਅਗਲਾ ਹੋਏ। ਤੇ ਇਧਰ ਕਾਲੇ ਨੌਜਵਾਨ ਦੀ ਪਾਈ ਹੋਈ ਕਬੱਡੀ ਨੂੰ ਤੱਕਦੇ ਗੱਚ ਛਾਤੀ ਦੇ ਵਿੱਚ ਇਸ ਨੌਜਵਾਨ ਨੇ ਕਬੱਡੀ ਪਾਈ ਹੈ। ਪਾਤਕਾਂ ਨੇ ਭੱਜਣਾ, ਉਧਰ ਰਾਮੇ ਵਾਲੇ ਨੂੰ ਸੋਚਣ ਲਈ ਕੀਤਾ ਮਜਬੂਰ। ਹਲਕਾ ਜਿਹਾ ਟੱਚ ਇਸ ਕਾਲੇ ਨੌਜਵਾਨ ਡੱਲੇ ਵਾਲੇ ਨੇ ਕੀਤਾ ਤੇ ਅੰਕ ਆਪਣੇ ਖਾਤੇ ਦੇ ਵਿੱਚ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ।
ਸਰਦਾਰ ਗੁਰਮੇਲ ਸਿੰਘ ਸਰਪੰਚ ਵੱਲੋਂ 10 ਰੁਪਏ ਇਸ ਮੁੰਡੇ ਨੂੰ।
ਲਓ ਜੀ ਰਾਮੇ
ਸਰਦਾਰ ਪਰਮਜੀਤ ਕੈਨੇਡੀਅਨ ਵੱਲੋਂ 50 ਰੁਪਏ ਜੀ। ਸਰਦਾਰ ਅਮੀਰ ਸਿੰਘ ਕੈਨੇਡੀਅਨ ਵੱਲੋਂ, ਸਰਦਾਰ ਤਾਰਾ ਸਿੰਘ ਕੈਨੇਡੀਅਨ ਵੱਲੋਂ। ਹਾਂਜੀ, ਨੋਟਾਂ ਦਾ ਮੀਂਹ ਵਰੂਗਾ ਜੀ ਇੱਥੇ ਮੱਲੇ ਦੀਆਂ ਗਰਾਊਂਡਾਂ 'ਚ ਨੋਟਾਂ ਦਾ ਮੀਂਹ। ਹਾਂਜੀ, ਮੱਲੇ ਦਾ ਕਾਲਾ ਖੇਡਦਾ ਜੀ ਡੱਲੇ ਟੀਮ 'ਚ।
ਅੰਕ ਗਾਂਧੀ ਦੇ ਖਾਤੇ ਦੇ ਵਿੱਚ। ਚੱਲ ਵੀ ਜਗਪਾਲ ਸਿੰਘ ਪਾ ਫਿਰ ਕਬੱਡੀ ਨੌਜਵਾਨ, ਚਿੱਟੀ ਨੀਕਰ ਦੇ ਵਿੱਚ ਨੌਜਵਾਨ ਕਬੱਡੀ ਪਾਉਂਦਾ, ਝੁੱਕ ਕੇ ਕਰਦਾ ਕਬੱਡੀ। ਉਧਰ ਸੋਚ ਵਿਚਾਰਾ ਕਰਦੇ ਨੇ, ਉਧਰ ਕੇਸਾਧਾਰੀ ਨੌਜਵਾਨ ਡੱਲੇ ਵਾਲਾ ਪਿੱਛੇ ਝਾਤ ਮਾਰਦੇ ਵੀ ਸ਼ਾਇਦ ਕਿਤੇ ਪੈਰ ਗਰਾਊਂਡ ਦੇ ਵਿੱਚੋਂ ਬਾਹਰ ਨਾ ਨਿਕਲ ਜਾਵੇ। ਤੇ ਇਧਰ ਹੱਥ ਜੋੜ ਕੇ ਡੱਲੇ ਵਾਲੇ ਨੌਜਵਾਨ ਦੇ ਨਾਲ ਹੋ ਗਈਆਂ ਨੇ। ਪੰਜਾਬ ਦੀ ਜਵਾਨੀ ਉਹਨਾਂ ਨੂੰ ਹੋ ਰਹੀ ਹੈ, ਰੱਖਦਾ ਧੌਣ ਤੇ ਹੱਥ, ਕਦੇ ਗੁੱਟ ਫੜਨ ਦੀ ਕੋਸ਼ਿਸ਼ ਕਰਦਾ ਨੇ ਦੇਖਣਾ ਇਸ ਨੌਜਵਾਨ ਨੂੰ ਡੱਕ ਪਾਵੇਗਾ। ਗੱਲ 30 ਸਕਿੰਟਾਂ ਦੀ ਹੈ ਜਗਪਾਲ ਵੀਰਿਆ, ਤੇ ਅੰਕ ਜਗਪਾਲ ਦੇ ਖਾਤੇ ਦੇ ਵਿੱਚ ਇੱਕ ਹੋਰ ਅੰਕ ਦਾ ਵਾਧਾ ਹੋ ਗਿਆ ਰਾਮੇ ਦੀ ਟੀਮ ਦੇ ਖਾਤੇ ਦੇ ਵਿੱਚ।
10 ਰੁਪਏ ਇਸ ਮੁੰਡੇ ਨੂੰ ਜੀ, ਰੇਡਰ ਨੂੰ ਨਾ।
ਚੱਲ ਵੀ ਕਾਲੇ ਨੌਜਵਾਨ,
ਕਾਲੇ ਦੇ ਲਾਗੇ ਹੀ 10।
ਇਸੇ ਹੀ ਧਰਤੀ ਦਾ ਜੰਪਲ ਨੌਜਵਾਨ ਅੱਜ ਡੱਲੇ ਦੀ ਟੀਮ ਦੇ ਵਿੱਚ ਸੋਹਣੀਆਂ ਕਬੱਡੀਆਂ ਮਾਰਦਾ ਹੈ ਤੇ ਅੰਕ ਕਾਲੇ ਨੌਜਵਾਨ।
ਹਾਂਜੀ, ਕਾਲੇ ਨੂੰ 10 ਜੀ। ਮੱਲੇ ਦਾ ਸਰਦਾਰ ਕਰਮਜੀਤ ਸਿੰਘ ਕੈਨੇਡੀਅਨ ਵੱਲੋਂ 50 ਰੁਪਏ ਹਰਮੀਤ ਸਿੰਘ ਕੈਨੇਡੀਅਨ ਵੱਲੋਂ, 50 ਰੁਪਏ ਸਰਦਾਰ ਸਿੰਦਰ ਸਿੰਘ ਵੱਲੋਂ।
ਲਓ ਜੀ, ਹੱਥ ਜੋੜੋ ਉਧਰ ਗੋਰੇ ਵਿਸ਼ਨੂੰ ਰੰਗ ਦੇ ਵਿੱਚ ਪਾਣੀ ਡੋਲ ਗਈ ਝਾਂਜਰਾਂ ਵਾਲੀ ਤੇ ਕੈਂਠੇ ਵਾਲਾ ਦਿਲ ਕਿਹੜੇ ਹੰਦਿਆਂ ਕੋਲੇ ਆਣ ਕੇ ਬੜਾ ਸਖਤ ਮੁਕਾਬਲਾ ਹੋ ਗਿਆ। ਤੇ ਅੰਕ ਰਾਮੇ ਦੀ ਟੀਮ ਦੇ ਖਾਤੇ ਦੇ ਵਿੱਚ ਤਰਸੇਮ ਸੰਦੌੜ ਦੀ ਵਿਸਲ ਦੱਸਦੀ ਏ। ਚੱਲ ਵੀ ਗਾਂਧੀ ਡੱਲੇ ਵਾਲੇ ਨੌਜਵਾਨਾਂ ਪਾ ਫੇਰ ਕਬੱਡੀ, ਝੁਕੇ ਕਬੱਡੀ ਕਰਦਾ। ਅਗਲਾ ਮੁਕਾਬਲਾ ਹੋਵੇਗਾ ਪਿੰਡਰ ਵਰਸਸ ਰਸੂਲਪੁਰ ਵੀ ਦੀਆਂ ਟੀਮਾਂ ਦੇ ਵਿਚਕਾਰ। ਇਹ ਵੀ ਟੀਮਾਂ ਗਰਾਊਂਡ ਦੇ ਵਿੱਚ ਪਹੁੰਚ ਜਾਣ ਤੇ ਮੁਕਾਬਲਾ ਬੜਾ ਸਖਤ ਹੋ ਗਿਆ। ਲੈ ਵੀ ਵੀਰ ਮੇਰਿਆ, ਅੰਕ ਗਾਂਧੀ ਨੌਜਵਾਨ ਡੱਲੇ ਵਾਲੇ ਦੇ ਖਾਤੇ ਦੇ ਵਿੱਚ ਜੁੜਿਆ। ਚੱਲ ਵੀ ਰਾਮੇ ਵਾਲੇ ਪਾ ਫਿਰ ਕਬੱਡੀ।
ਵੀਰੇ ਸਾਈਡ ਤੇ ਆ।
ਸਹਾਣੇ ਵਰਗਾ ਸਰੀਰ ਹੈ ਨੌਜਵਾਨ ਦਾ, ਗੱਠਿਆ ਪਿਆ ਗੋਲ ਮਟੋਲ ਹੈ ਤੇ ਦੇਖਣਾ ਕਿਹੜਾ ਨੌਜਵਾਨ ਹੈ ਡੱਲੇ ਵਾਲਾ ਇਸ ਨੌਜਵਾਨ ਨੂੰ ਡੱਕ ਪਾਵੇਗਾ। ਗੱਚੋ ਦੀ ਛਾਤੀ ਦੇ ਵਿੱਚ ਰਾਮੇ ਵਾਲੇ ਨੌਜਵਾਨ ਨੇ ਗੋਲੀ ਵੀ ਰੰਗ ਦੇ ਵਿੱਚ ਕਬੱਡੀ ਪਾਈ ਹੈ। ਇਧਰ ਸੱਦ ਕੇ ਜਾਈਏ, ਇਧਰ ਡੱਲੇ ਵਾਲੇ ਨੌਜਵਾਨ ਦੇ ਨਾਲ ਹੱਥ ਜੋੜੀਆਂ। ਇਸ ਨਾਟ ਗਏ ਨੂੰ ਡੱਕਣ ਦੀ ਗੱਲ ਹੋ ਗਈ ਹੈ, ਰੱਖਣ ਦੀ ਗੱਲ 30 ਕੁ ਸਕਿੰਟਾਂ ਦੀ ਹੋਣੀ ਹੈ। ਤੇ ਇਧਰ ਤਰਸੇਮ ਸੰਦੌੜ ਦੀ ਵਿਸਲ ਕੀ ਆਖਦੀ ਹੈਗੀ, ਅੰਕ ਡੱਲੇ ਵਾਲਿਆਂ ਦੇ ਖਾਤੇ ਦੇ ਵਿੱਚ ਜੁੜਿਆ।
ਹਾਂਜੀ, ਸਰਦਾਰ ਕਰਮਜੀਤ ਸਿੰਘ ਕੈਨੇਡੀਅਨ ਵੱਲੋਂ ਜਾਫੀ ਨੂੰ 10 ਰੁਪਏ ਜੀ।
ਲੈ ਵੀ ਵੀਰ ਮੇਰੇ, ਕਲੀ ਦਾ ਖਾਸ ਧਿਆਨ ਰੱਖੀ ਕਿਉਂਕਿ ਸਾਨ੍ਹਾਂ ਦੇ ਮੁਕਾਬਲੇ ਆ, ਇੱਕ ਇੱਕ ਅੰਕ ਦੇ ਉੱਪਰ ਜਿੱਤ ਹਾਰ ਹੋਣੀ ਏ। ਤੇ ਇਧਰ ਕਾਲਾ ਨੌਜਵਾਨ ਕਬੱਡੀ ਕਬੱਡੀ ਕਰਦਾ ਹੈ, ਤੱਕ ਰਿਹਾ ਕਦੇ ਸੱਜੀ ਕੰਨੀ ਵੱਲ ਨੂੰ ਵੀ ਕਿਸ ਨੌਜਵਾਨ ਦੇ ਨਾਲ ਪਾਵਾਂ ਮਲਾਜੇਦਾਰੀਆਂ, ਫਿਰ ਖੱਬੀ ਕੰਨੀ ਵੱਲ ਨੂੰ ਝਾਤ ਮਾਰਦਾ ਹੈ ਵੀ ਇਸ ਵੀਰੇ ਨੂੰ ਅੰਕ ਟੱਚ ਕਰਕੇ ਅੰਕ ਆਪਣੇ ਖਾਤੇ ਦੇ ਵਿੱਚ ਜੋੜਾ। ਇਧਰ ਚਾਰ ਜਾਫੀ ਇਧਰ ਮਿਹਣੋ ਮਿਹਣੀ ਹੋ ਗਏ ਨੇ ਨੌਜਵਾਨ, ਇਸ ਕਾਲੇ ਨੌਜਵਾਨ ਨੂੰ ਡੱਕਣ ਦੀ ਕੋਸ਼ਿਸ਼ ਕਰਦਾ ਹੈ। ਲੈ ਵੀ ਵੀਰ ਮੇਰੇ, ਇੱਕ ਸਾਈਡ ਤੇ ਹੋ ਜਾ। ਤੇ ਅੰਕ ਕਾਲੇ ਨੌਜਵਾਨ ਡੱਲੇ ਵਾਲੇ ਦੇ ਖਾਤੇ ਦੇ ਵਿੱਚ।
ਹਾਂਜੀ, ਅਸੀਂ ਬਲਵੰਤ ਜੂਐਸਏ ਦਾ ਇਸ ਸਟੇਜ ਤੇ ਪਹੁੰਚਣ ਤੇ ਜੀ ਆਇਆਂ ਨੂੰ ਆਖਦੇ ਹਾਂ।
ਬਾਈ ਤੂੰ ਸਾਈਡ ਤੇ ਰਹਿ ਇਧਰ ਕਾ।
ਹਾਂਜੀ, ਮੱਲੇ ਦਾ ਕਾਲੂ ਜੀ, ਮੱਲੇ ਦਾ ਕਾਲੂ ਡੱਲੇ ਦੀ ਟੀਮ 'ਚ ਖੇਡ ਰਿਹਾ ਜੀ ਮੱਲੇ ਦਾ।
ਉਧਰ ਜਗਪਾਲ ਨੌਜਵਾਨ ਕੇਸਾਂ ਵਾਲੇ ਨੌਜਵਾਨ ਦੇ ਨਾਲ ਮੁਕਾਬਲਾ ਹੋ ਗਿਆ। ਜਦੋਂ ਕਿਤੇ ਆਈ ਅੱਗੇ ਆਊ ਤੇਰਾ ਖਾਲਸਾ, ਲੱਖਾਂ ਚੋਂ ਪਛਾਣਿਆ ਉਜਾਊ ਤੇਰਾ ਖਾਲਸਾ। ਪਿੱਛੋਂ ਤੱਕਦਾ ਨੌਜਵਾਨ ਡੱਲੇ ਵਾਲਾ ਵੀ ਕਿੰਨੀ ਕੁ ਦੂਰ ਹੰਦੇ ਦੂਰ ਨੇ ਇਸ ਝਾਂਜਰਾਂ ਵਾਲੇ ਗਿੱਟੇ ਤੋਂ। ਜਗਪਾਲ ਨੌਜਵਾਨ ਨੇ ਇਸ ਡੱਲੇ ਵਾਲੇ ਨੌਜਵਾਨ ਨੇ ਰੋਕ ਲਾਈ ਤੇ ਅੰਕ ਇਸ ਨੌਜਵਾਨ ਦੇ ਖਾਤੇ ਦੇ ਵਿੱਚ, ਡੱਲੇ ਦੀ ਟੀਮ ਦੇ ਖਾਤੇ ਦੇ ਵਿੱਚ। ਤੇ ਇਧਰ ਗਾਂਧੀ ਨੌਜਵਾਨ ਕਬੱਡੀ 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 ਕਰਦਾ ਹੈ, ਡੋਲੇ ਤੇ ਤਵੀਤੀਏ ਇਸ ਗਾਂਧੀ ਨੌਜਵਾਨ ਦੀ ਕਬੱਡੀ ਨਾਲ ਪ੍ਰੀਤੀ ਏ। ਦੇਖਣਾ ਵੰਜ ਬਰਾਬਰ ਕਰਦੇ ਨੇ, ਮੋੜਦੇ ਨੇ ਭਾਜੀ ਇਧਰ ਰਾਮੇ ਵਾਲੇ ਨੌਜਵਾਨ।
ਅੰਕ ਗਾਂਧੀ ਨੌਜਵਾਨ ਡੱਲੇ ਵਾਲੇ ਦੇ ਖਾਤੇ ਦੇ ਵਿੱਚ।
ਥੋੜਾ ਮਗਰ ਹੋ ਯਾਰ।
ਚੱਲ ਵੀ ਰਾਮੇ ਵਾਲਿਆ, ਪਾ ਫਿਰ ਕਬੱਡੀ। ਮੇਲਾ ਤੁਰ ਫਿਰ ਕੇ ਦੇਖ ਲਿਆ ਕਰੋ ਵੀਰ ਮੇਰੇ। ਮਾਂ ਖੇਡ ਕਬੱਡੀ ਦੀ ਚੁੰਝ ਚਰਚਾ। ਚੱਲ ਚੱਲੀਏ ਦਲੀਪੋ, ਮੇਲਾ ਲੱਗਿਆ ਛਪਾਰ ਦਾ, ਮਿੰਨੀ ਵਾਲਾ ਭਾਈ ਤੈਨੂੰ ਆਵਾਜ਼ਾਂ ਪਿਆ ਮਾਰਦਾ। ਅੱਜ ਛਪਾਰ ਦੇ ਮੇਲੇ ਦੀ ਗੱਲ ਨਹੀਂ, ਅੱਜ ਮੱਲੇ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਮਾਂ ਖੇਡ ਕਬੱਡੀ ਦੀ ਗੱਲ ਹੋ ਗਈ ਏ। ਉਹਦੇ ਸ਼ਾਨਦਾਰ ਨੌਕ ਇਸ ਕੇਸਾਧਾਰੀ ਨੌਜਵਾਨ ਨੇ ਲਾਈ ਏ ਤੇ ਅੰਕ ਡੱਲੇ ਦੀ ਟੀਮ ਦੇ ਖਾਤੇ ਦੇ ਵਿੱਚ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ।
8 8 ਦਾ 8 8। ਹਾਂਜੀ, ਕਾਲੇ ਦੇ ਲਾਗੇ 10 ਰੁਪਏ। ਮੱਲੇ ਦਾ ਰੇਡਰ ਜੀ, ਮੱਲੇ ਦਾ ਇਹ ਸਰਦਾਰ ਕਰਮਜੀਤ ਸਿੰਘ ਜੀ ਕੈਨੇਡੀਅਨ ਵੱਲੋਂ।
ਕੈਨੇਡੀਅਨ ਨੂੰ ਸ਼ਰਮ ਨਹੀਂ ਆਉਂਦੀ 10 ਰੁਪਏ ਲਾਉਂਦੇ?
ਹਾਂਜੀ, ਕਾਲੂ ਜੀ, ਕਾਲੂ।
ਕਾਲੇ ਨੌਜਵਾਨ।
ਹਾਂਜੀ, 10 ਰੁਪਏ ਸਾਹਿਬ ਦੇ ਲਾਗੇ ਜੀ। ਹਾਂਜੀ, ਕਾਲੂ ਦੇ ਹੱਕ ਚ ਜੀ।
ਜਗਪਾਲ ਨੌਜਵਾਨ ਗੋਰੇ ਨੂੰ ਰੰਗ ਦੇ ਵਿੱਚ ਕਬੱਡੀ ਕਰਦਾ ਨਹੀਂ। ਭਾਬੀ ਪਸੰਦ ਬੜਾ ਆਇਆ ਨਹੀਂ ਗੋਰਾ ਰੰਗ ਗੱਭਰੂ ਦਾ। ਉਧਰ ਹਲਕਾ ਜਿਹਾ ਟੱਚ ਡੱਲੇ ਵਾਲੇ ਨੌਜਵਾਨ ਨੇ ਕੀਤਾ ਤੇ ਉਧਰ ਭੱਜਦਾ ਨੌਜਵਾਨ ਤੇ ਅੰਕ ਆਪਣੇ ਖਾਤੇ ਦੇ ਵਿੱਚ ਜਗਪਾਲ ਰਾਮੇ ਵਾਲੇ ਦੇ ਖਾਤੇ ਦੇ ਵਿੱਚ ਜੁੜਿਆ। ਚੱਲ ਵੀ ਗਾਂਧੀ ਨੌਜਵਾਨਾਂ, ਪਾ ਫਿਰ ਕਬੱਡੀ। ਅਗਲਾ ਮੁਕਾਬਲਾ ਹੋਵੇਗਾ ਪਿੰਡਰ ਵਰਸਸ ਰਸੂਲਪੁਰ ਬੀ ਦੀਆਂ ਟੀਮਾਂ ਦੇ ਵਿਚਕਾਰ ਹੀ। ਇਹ ਮੁਕਾਬਲਾ ਚੱਲ ਰਿਹਾ ਡੱਲਾ ਵਰਸਸ ਰਾਮਾ ਦੀਆਂ ਟੀਮਾਂ ਦੇ ਵਿਚਕਾਰ ਹੀ। ਇਹ ਤੇ ਡੱਲੇ ਵਾਲੇ ਗਾਂਧੀ ਨੌਜਵਾਨ ਦੀ ਪਾਈ ਹੋਈ ਕਬੱਡੀ ਏ। ਹਲਕਾ ਜਿਹਾ ਟੱਚ ਇਸ ਗਾਂਧੀ ਨੌਜਵਾਨ ਨੇ ਕੀਤਾ ਤੇ ਅੰਕ ਆਪਣੇ ਖਾਤੇ ਦੇ ਵਿੱਚ। ਨਾਲ ਦੀ ਨਾਲ ਫਾਈਨਲ ਵਿਸਲਾਂ ਵੱਜ ਚੁੱਕੀਆਂ ਨੇ। ਲਿਆ ਵੀ ਵੀਰ ਮੇਰੇ, ਇਸ ਮੁਕਾਬਲੇ ਦੇ ਵਿੱਚੋਂ ਕਿਹੜੀ ਟੀਮ ਬਾਜੀ ਮਾਰ ਗਈ, ਨੋਟ ਕਰਿਓ ਜੀ। ਰਾਮਾ ਦੇ ਅੰਕ ਨੇ 4 ਤੇ ਡੱਲਾ ਦੇ ਅੰਕ ਨੇ 16.5। ਇਸ ਮੁਕਾਬਲੇ ਦੇ ਵਿੱਚ ਡੱਲਾ ਦੀ ਟੀਮ ਬਾਜੀ ਮਾਰ ਗਈ ਜੀ।